ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ Video ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਨਵੇਂ ਸ਼ਹਿਰ ਦਾ ਬਾਜ਼ਾਰ। ਕਾਫੀ ਵੱਡਾ ਹੈ ਬਾਜ਼ਾਰ ਆ ਤੇ Video ਦੇ ਐਂਡ ਤੱਕ ਬਣੇ ਰਹੋ ਤੇ ਕਰਦੇ ਹਾਂ ਆਪਾਂ Video ਸਟਾਰਟ। ਲਓ ਜੀ, ਆਹ ਰੋਡ ਤੇ ਆਪਾਂ ਖੜੇ ਆ Nwa seher ਦੇ ਵਿੱਚ ਤੇ ਇੱਥੋਂ ਆਪਾਂ ਇਹ ਕਰਦੇ ਹਾਂ Video ਸਟਾਰਟ ਤੇ ਤੁਹਾਨੂੰ ਦਿਖਾਉਂਦੇ ਹਾਂ ਸਾਰੀ Market ਇਹ। ਜਿਵੇਂ ਆਹ ਦੇਖੋ ਇੱਧਰ ਆ ਜਾ, ਆਹ ਕੱਪੜੇ ਦੀ ਦੁਕਾਨਾਂ ਆ ਗਈਆਂ ਜਿਵੇਂ ਇੱਧਰ ਮੰਨ ਲਓ, ਆਹ ਆ ਗਈਆਂ ਇੱਧਰ ਦੁਕਾਨਾਂ, ਕਾਫੀ ਦੁਕਾਨਾਂ ਨੇ ਉਰੇ। ਜਿਵੇਂ ਆਹ ਦੇਖੋ ਇੱਧਰ, ਹੂੰ ਹੂੰ ਆਹ ਪਈਆਂ ਨੇ ਇੱਥੇ ਜੁੱਤੀਆਂ ਜਾਤੀਆਂ ਵੀ ਹੈਗੀਆਂ।
ਕੱਪੜਾ ਹੀ ਕੱਪੜਾ ਪਿਆ। ਹਾਂ
ਬਾਕੀ ਆਹ ਕੱਪੜੇ ਨੇ, ਆਹ ਮੰਨ ਲਾ ਰੋਡ ਉੱਤਰ ਕੇ ਨਾਲ ਹੀ ਹਨਾ।
ਹਾਂ, ਮੇਨ Market ਆ ਬਸ ਇੱਥੇ ਸਾਰੀ ਕੱਪੜਿਆਂ ਦੀ ਓ ਆ।
ਦੇਖਿਓ ਉੱਧਰ ਮੇਰੇ। ਹਾਂ, ਬਾਕੀ ਤੁਹਾਨੂੰ ਅੱਗੇ ਹੋਰ ਦਿਖਾਉਂਦੇ ਆ ਸਾਰੀ Market ਹੈ। ਆਹ ਦੇਖੋ ਕੱਪੜੇ ਕੱਪੜਾ ਪਿਆ, ਲੋਅਰਾਂ, ਟੀ ਸ਼ਰਟਾਂ ਜਿਵੇਂ ਆਹ ਦੇਖੋ, ਠੀਕ ਆ, ਬੈਗ ਵਗੈਰਾ ਹੋ ਗਏ ਇੱਧਰ, ਟੀ ਸ਼ਰਟਾਂ। ਤੇ ਬਾਕੀ ਜਿਹੜੀ ਰੋਡ ਤੇ Market ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ ਸਾਰੀ, ਠੀਕ ਆ ਜੀ। ਤੇ ਆਹ ਦੇਖੋ ਇੱਧਰ, ਐਂ ਚੱਲੀਏ ਆਪਾਂ ਇੱਧਰ ਨੂੰ। ਆਹ ਦੇਖੋ ਇੱਧਰ ਜਿਵੇਂ ਆਹ ਚ ਰਸਤਾ ਪੈਂਦਾ ਇੱਥੇ, ਤੇ ਇੱਧਰ ਨੂੰ ਚੱਲਦੇ ਹਾਂ ਆਪਾਂ, ਤੱਕ ਦਿਖਾ ਦਿੰਦੇ ਹਾਂ। ਠੀਕ ਆ, ਤੇ ਆਹ ਦੇਖੋ ਸਾਰੀ Market ਇਹ। ਇਹ ਆਪਾਂ ਅੱਗੇ ਵੀ ਦਿਖਾਵਾਂਗੇ, ਅੱਗੇ ਵੀ ਹੋਰ ਹੈਗੀ ਆ ਇਹ, ਪਹਿਲਾਂ ਆਪਾਂ ਤੁਹਾਨੂੰ ਇੱਧਰੋਂ ਦਿਖਾ ਦਈਏ। ਜਿਵੇਂ ਬੈਗ ਪਏ ਨੇ ਉਰੇ, ਦੇਖੋ, ਠੀਕ ਆ ਜੀ। ਤੇ ਬਹੁਤ ਵੱਡੀ Market ਹੈ ਵੀ। ਬਾਕੀ ਤੁਹਾਨੂੰ ਮੈਂ ਰੋਡ ਤੇ ਵੀ ਦਿਖਾ ਦਾਂਗੇ ਪਹਿਲਾਂ ਸਾਰੀ ਇਹ, ਤੇ ਇੱਧਰ ਰੋਡ ਤੋਂ ਵੀ ਆ। ਤੇ ਆਹ ਦੇਖੋ ਜਿਵੇਂ ਕੱਪੜੇ ਦੀਆਂ ਹੋ ਗਈਆਂ ਇੱਧਰ ਵੀ, ਆਹ ਲੋਅਰਾਂ ਹੋ ਗਈਆਂ ਜਿਵੇਂ ਦੇਖੋ, ਠੀਕ ਆ ਜੀ। ਤੇ ਉੱਧਰ ਵੀ Market ਕਾਫੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਉੱਧਰੋਂ ਵੀ ਆਪਾਂ। ਆਹ ਪਲਾਸਟਰ ਦਾ ਸਮਾਨ ਹੋ ਗਿਆ ਜਿਵੇਂ, ਤੇ ਇੱਥੇ ਤੱਕ ਇਹ Market ਹੈ ਇੱਧਰ। ਤੇ ਹੁਣ ਆਪਾਂ ਤੁਹਾਨੂੰ ਇੱਧਰ ਦਿਖਾ ਦਿੰਦੇ ਹਾਂ ਜੀ। ਤੇ ਇੱਧਰ ਵੀ ਆ ਰੋਡ ਦੇ ਨਾਲ ਹੀ ਦੁਕਾਨਾਂ ਲੱਗੀਆਂ ਹੋਈਆਂ ਲੋਅਰਾਂ ਦੀ, ਟੀ ਸ਼ਰਟਾਂ ਦੀਆਂ। ਆਹ ਦੇਖੋ, ਆਹ ਬਾਈ ਨੇ ਲੋਅਰਾਂ ਟੀ ਸ਼ਰਟਾਂ ਲਾਈਆਂ ਹੋਈਆਂ ਨੇ। ਜਿਵੇਂ ਇੱਧਰ ਪਰਚੂਨ ਦੀ ਦੁਕਾਨ ਆ ਗਈ ਨਾਲ ਹੀ, ਠੀਕ ਆ ਜੀ। ਆਹ ਦੇਖੋ ਇੱਧਰ ਲੋਅਰਾਂ ਟੀ ਸ਼ਰਟਾਂ, ਤੇ ਨਾਲ ਹੀ ਰੋਡ ਚੱਲ ਰਿਹਾ ਇੱਧਰ। ਤੇ ਹੁਣ ਆਪਾਂ ਥੋੜ੍ਹਾ ਅੰਦਰ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ ਹੁਣ। ਬਾਕੀ ਰੋਡ ਵਾਲੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਰੋਡ ਦੇ ਉੱਪਰ Market ਸਾਰੀ, ਉਹ ਵੀ ਦਿਖਾ ਦਿੰਦੇ ਹਾਂ। ਤੇ ਆਹ ਦੇਖੋ ਇੱਧਰ ਕੱਪੜੇ ਜਿਵੇਂ, ਠੀਕ ਆ ਜੀ।
ਤੇ ਹੁਣ ਆਪਾਂ ਤੁਹਾਨੂੰ ਉਹ ਚੌਂਕ ਤੋਂ ਅੱਗੇ ਹੋਰ ਦਿਖਾਉਂਦੇ ਹਾਂ ਸਾਰੀ, ਇੱਥੇ ਤੱਕ ਆਪਾਂ ਤੁਹਾਨੂੰ ਦਿਖਾਤੀ ਤੀ ਪਹਿਲਾਂ ਇਹ। ਲਓ ਜੀ, ਆਹ ਚੌਂਕ ਤੋਂ ਆਪਾਂ ਪਹਿਲਾਂ ਇੱਧਰ ਨੂੰ ਗਏ ਸੀ ਤੇ ਹੁਣ ਆਪਾਂ ਚੱਲਦੇ ਅੱਗੇ ਤੇ ਤੁਹਾਨੂੰ ਦਿਖਾਉਂਦੇ ਹਾਂ। ਜਿਵੇਂ ਆਹ ਦੇਖੋ ਕੱਪੜੇ ਕੱਪੜੇ ਪਏ ਨੇ ਇੱਧਰ, ਠੀਕ ਆ ਜੀ। ਤੇ ਇਸ ਤੋਂ ਅੱਗੇ ਵੀ Market ਕਾਫੀ ਹੈਗੀ ਆ, ਇੱਥੋਂ ਰਸਤਾ ਜਾਂਦਾ ਤੇ ਜੇ ਮੰਨ ਲਓ ਕੰਬਲ ਪਏ ਨੇ ਇੱਧਰ ਦੇਖੋ। ਤੇ ਇੱਥੋਂ ਆਪਾਂ ਚੱਲਦੇ ਹਾਂ ਇੱਧਰ ਨੂੰ, ਆਪਾਂ ਇੱਧਰ ਨੂੰ ਜਾਣਾ ਨਾ। ਇੱਥੋਂ ਵੀ ਕਾਫੀ ਵੱਡੀ Market ਹੈ, ਲੰਬੀ ਦੂਰ ਧੁਰ ਤੱਕ। ਜਿਵੇਂ ਆਹ ਦੇਖੋ ਕੱਪੜੇ ਹੀ ਕੱਪੜੇ, ਠੀਕ ਆ ਜੀ। ਆਹ ਬੂਟਾਂ ਦੀ ਆ ਗਈ ਇੱਧਰ, ਐਵੇਂ ਨਾਲ ਸਟੂਡੀਓ ਆ ਗਿਆ, ਇੱਧਰ ਸੂਟਾਂ ਦੀ ਆ ਗਈ, ਆਹ ਦੇਖੋ ਸੂਟਾਂ ਦੀ ਆ ਗਈ। ਆ ਇੱਧਰ ਪੱਖੇ ਵਗੈਰਾ, ਬੈਗ, ਪਰਸ। ਇਸ ਟਾਈਮ ਆਪਾਂ Nwa seher ਦੇ ਵਿੱਚ ਆ ਗਈ ਇੱਧਰ, ਆ ਗਈ ਕੱਪੜਿਆਂ ਦੀ ਇੱਧਰ, ਆ ਦੇਖੋ। ਤੇ ਆਹ ਬਾਈ ਨੇ ਰਸਤੇ 'ਚ ਲਾਏ ਹੋਈ ਆ, ਆਹ ਦੇਖੋ ਚੱਕੋ ਭਾਈ, ਠੀਕ ਗੱਲ। ਬਾਕੀ ਰੋਡ ਤੇ ਵੀ ਕਾਫੀ ਵੱਡੀ Market ਆ ਇਹ, ਬਾਕੀ ਉੱਧਰ ਰੋਡ ਤੇ ਵੀ ਹੈਗੀ, ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਤੇ ਆਹ ਪਲਾਸਟਿਕ ਦਾ ਸਮਾਨ ਆ ਗਿਆ ਜਿਵੇਂ ਦੇਖੋ, ਆਹ ਭੂਰੇ ਵਗੈਰਾ ਇੱਧਰ, ਆਹ ਵੀ ਭੂਰੇ ਇੱਧਰ, ਠੀਕ ਆ ਜੀ। ਆਹ ਭਾਂਡਿਆਂ ਦੀ ਆ ਗਈਆਂ ਸਾਰੀਆਂ ਇੱਥੇ। ਤੇ ਕਾਫੀ ਵੱਡੀ Market ਆ ਇਹ, ਭਾਂਡਿਆਂ ਦੀ ਹੋ ਗਈ, ਆਹ ਸੂਟਾਂ ਦੀਆਂ ਹੋ ਗਈਆਂ ਨਾਲ ਹੀ ਦੇਖੋ ਜੀ। ਤੇ ਆਪਾਂ ਤੁਹਾਨੂੰ ਉਹ ਦਿਖਾਉਂਦੇ ਹਾਂ ਸਿਰੇ ਤੱਕ ਸਾਰੀ Market ਇਹ। ਤੇ ਆਹ ਸੂਟਾਂ ਦੀ ਆ ਗਈ ਇੱਧਰ ਜਿਵੇਂ। ਤੇ ਆਹ ਬਾਈ ਕੋ ਦੇਖੋ ਸਮਾਨ ਇੱਧਰ ਸਾਰਾ, ਆਹ ਭੂਰੇ ਉਹੀ ਦੇਖੋ ਇੱਧਰ, ਆਹ ਸੂਟਾਂ ਦੀ ਆ ਗਈਆਂ ਇੱਧਰ, ਠੀਕ ਆ ਜੀ। ਤੇ ਆਹ ਦੇਖੋ ਇੱਧਰ ਸੂਟਾਂ ਦੀ, ਠੀਕ ਆ ਜੀ। ਆਹ ਬੈਗ ਆ ਗਏ ਤੇ ਆਹ ਪਲਾਸਟਿਕ ਦਾ ਸਮਾਨ ਆ ਗਿਆ ਸਾਰਾ, ਆਹ ਬੈਗ ਆ ਗਏ, ਠੀਕ ਆ ਜੀ। ਉਹ ਤੋਂ ਬਾਅਦ ਕਿਤਾਬਾਂ ਦੀ ਆ ਗਈ, ਆਹ ਭਾਂਡੇ ਆ ਗਏ, ਆਹ ਕਿਤਾਬਾਂ ਦੀ ਆ ਗਈ, ਇੱਧਰ ਆਹ ਸੂਟਾਂ ਦੀ ਆ ਗਈ, ਦੇਖੋ ਇੱਧਰ ਮੰਨ ਹਾਂ, ਬਾਕੀ ਬਾਹਰ Market ਬਹੁਤ ਆ ਇਹ।
ਵੱਡੀ Market ਹੈ ਵੀ ਹਨਾ ਬਹੁਤ। ਹਾਂ, ਰੋਡ ਤੇ ਐਂ ਹੁੰਦਾ ਨਾ, ਜਿੱਥੇ ਜਿਵੇਂ ਵੱਡਾ ਰੋਡ ਲੰਘਦਾ ਹੁੰਦਾ ਉੱਥੇ ਫਿਰ ਉੱਥੇ ਹੀ Market ਵੱਧ ਬਣਨ ਲੱਗ ਜਾਂਦੀ ਆ।
ਹੂੰ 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 ਆਹ ਦੇਖੋ ਇੱਧਰ। ਬਾਕੀ ਤੁਹਾਨੂੰ ਆਪਾਂ ਅੱਗੋਂ ਦਿਖਾਉਂਦੇ ਆ ਹੋਰ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆਪਾਂ Market ਇਹ ਰੋਡ ਦੇ ਉੱਪਰ ਆ ਨਵੇਂ ਸ਼ਹਿਰ ਦੀ, ਦਾ ਨਾਲ ਹੀ ਮਿੱਲ ਆ। ਦੇਖੋ ਟਰਾਲੀਆਂ ਖੜੀਆਂ, ਇਹ ਸਾਰੀਆਂ ਟਰਾਲੀਆਂ ਖੜੀਆਂ ਨੇ ਗੰਨੇ ਵਾਲੀਆਂ, ਤੇ ਨਾਲ ਹੀ ਮਿੱਲ ਆ। ਤੁਹਾਨੂੰ ਮਿੱਲ ਦਿਖਾਉਂਦੇ ਆਪਾਂ ਪਹਿਲਾਂ।
ਵਾਈਡ ਐਂਗਲ ਨਾਲ ਜੇ।
ਹਾਂ, ਵਾਈਡ ਐਂਗਲ, ਵਾਈਡ ਐਂਗਲ ਹੀ ਚੱਲਦਾ ਫੋਨ। ਇਹ ਮਿੱਲ ਆ ਤੇ ਅੱਗੇ ਰੇਲਵੇ ਫਾਟਕ ਆ ਗਏ ਤੇ ਆਹ ਫਾਟਕ ਆ ਗਏ। ਲਓ ਜੀ, ਇੱਧਰ ਆ ਗਈ ਮਿੱਲ। ਹਾਂ, ਮਿੱਲ ਬਾਕੀ ਤੁਹਾਨੂੰ ਦਿਖਾਉਂਦੇ ਆ Market ਸਾਰੀ। ਇੱਕ ਟਾਇਰਾਂ ਦੀ ਆ ਗਈ,
ਹਾਂ, ਆਹ ਉਹ ਲਾਏ ਵਾਲੇ ਟਾਇਰ ਸੈਕਿੰਡ ਹੈਂਡ ਹੋਣਗੇ ਮੈਨੂੰ ਲੱਗਦਾ ਹਨਾ ਟਾਇਰ।
ਸਾਰੇ ਟਾਇਰਾਂ ਦੇ ਆ ਗਏ।
ਜਿੰਨੀ Market ਵਿੱਚ ਆ ਉਹਨੂੰ ਦੁੱਗਣੀ ਓ ਆ।
ਬਾਹਰ ਆ ਆ ਏਜੰਸੀ ਆ ਗਈ, ਫਾਰਮ ਟਰੱਕ ਦੀ ਏਜੰਸੀ ਆ।
ਹਾਂ, ਉਹਦੇ ਨਾਲ ਦੁੱਗਣੀ ਓ ਬਾਹਰ ਆ।
ਹਾਂ, ਫਾਰਮ ਟਰੱਕ ਦੀ ਏਜੰਸੀ ਤਕਰੀਬਨ ਹਰ ਇੱਕ ਚੀਜ਼ ਆ, ਏਜੰਸੀ ਉਜੰਸੀ ਵੀ ਹੈਗੀ ਆ।
ਹਾਂ,
ਹੂੰ
ਆਈਲੈਟ ਸੈਂਟਰ ਆ ਗਏ।
ਆਈਲੈਂਡ ਸੈਂਟਰ ਆ ਗਿਆ।
ਇਧਰਲਾ ਏਰੀਆ ਬਾਹਰ ਬਹੁਤ ਗਿਆ ਹੋਇਆ ਬਾਈ ਅਮਰਤ।
ਅੱਛਾ,
ਹਾਂ, ਇਹ ਏਰੀਆ ਨਾ ਬਾਹਰ ਪੁਰਾਣੇ ਗਏ ਨੇ ਬਹੁਤ।
ਹੂੰ ਅੱਛਾ ਅੱਛਾ
ਹਾਂ, ਆ ਵੀ ਆਈਲੈਟ ਸੈਂਟਰ ਬਹੁਤ ਆ ਗਏ। ਬਾਹਰ ਦਾ ਰੁਝਾਨ ਇੱਧਰੋਂ ਹੀ ਸ਼ੁਰੂ ਹੋਇਆ ਸੀ ਪਹਿਲਾਂ ਇਹ ਏਰੀਆ।
ਅੱਛਾ ਅੱਛਾ। ਆ ਦੇਖੋ ਇੱਧਰ ਅੰਦਰ ਨੂੰ ਜਾ ਕੇ ਵੀ ਆ ਨਾ ਥੋੜੀ ਜਿਹੀ ਇਹ।
ਹਾਂ, ਉਹ ਵੀ ਦਿਖਾਵਾਂਗੇ।
ਹਾਂ,
ਆਹ ਨਹੀਂ ਆਹ ਉਹ ਆਹ ਆ ਚੌਂਕ ਦਾ
ਇਹ ਇਹੀ ਆ ਗਾਂ ਵਾਲੀ ਆ। ਹਾਂ, ਇਹ ਇੱਕ ਚੌਂਕ ਪੈਂਦਾ ਇੱਧਰ ਵੀ।
ਨਾਲ ਨਾਲ ਵੀ ਦਿਖਾ ਦੇ, ਇੱਧਰ ਵੀ ਆ Market,
ਹਾਂ, ਇੱਧਰ ਵੀ ਹੈਗੀ ਆ।
ਦੋਨੋਂ ਸਾਈਡ ਆ Market.
ਹਾਂ, ਦੋਨੋਂ ਸਾਈਡ।
ਕੁਛ ਉਰੇ ਖਾਣ ਪੀਣ ਵਾਲੇ ਹੈਗੇ ਨੇ ਜਾਂ ਆਈਲੈਟ ਸੈਂਟਰ ਨੇ।
ਹੂੰ
ਇੱਧਰ ਡੋਮੀਨੋਜ਼ ਵਗੈਰਾ ਸਭੇ ਆ ਦਿਖਾ ਦੇ,
ਹਾਂ, ਆ ਗਿਆ ਭਾਈ ਡੋਮੀਨੋਜ਼, ਸਾਬੇ ਆ ਗਿਆ। ਆ ਸਾਬੇ ਆ ਗਿਆ ਇੱਧਰ।
ਬਰਿਸਟਾ, ਸੀਸੀਡੀ,
ਹੂੰ ਹਾਂ, ਉਹ ਵੀ ਹੈਗਾ
Canadian pizza.
Canadian pizza. ਬਾਕੀ ਅੱਗੇ ਦਿਖਾਉਂਦੇ ਆ ਹੋਰ। ਉਹ ਚੌਂਕ ਜਿਹਾ ਮੁੜਦਾ, ਇੱਕ ਚੌਂਕ ਜਿਹਾ ਮੁੜਦਾ ਉੱਥੋਂ ਨਾ।
ਹਾਂ, ਚੌਂਕ ਮੁੜਦਾ, ਚੌਂਕ ਚੋਂ ਮੁੜ ਕੇ ਚੱਲਦਾ ਆਉਂਦੇ ਆ।
ਹੂੰ ਮੋਟਰਸਾਈਕਲ ਵਾਲੀ ਆ ਗਈ ਜਿਵੇਂ,
ਹਾਂ, ਆਹ ਢਾਬੇ ਆ ਗਏ
ਢਾਬੇ ਆ ਗਏ, ਮੋਬਾਈਲਾਂ ਦੀ ਆ ਗਈ ਜਿਵੇਂ, ਸਾਰੀਆਂ ਨੇ।
ਆ ਉਰੇ, ਖਾਣ ਖਾਣ ਪੀਣ ਵਾਲੀਆਂ ਵੀ ਬਹੁਤ ਨੇ ਉਰੇ।
ਹਾਂ, ਕੱਪੜੇ ਜੋ ਉਹਦਾ ਮੋਟਰਸਾਈਕਲ ਕੱਪੜਾ ਕੁੜਤਾ ਪਜਾਮਾ ਦੇ।
ਹਾਂ, ਕੱਪੜੇ ਵਾਲੀਆਂ ਦੁਕਾਨਾਂ ਬਹੁਤ ਨੇ ਬਾਈ ਨਵੇਂ ਸ਼ਹਿਰ 'ਚ।
ਹੂੰ।
ਆਹ ਮੁੜੀਏ ਚੌਂਕ ਆਪਾਂ ਹਨਾ।
ਹਾਂ
ਹਾਂ, ਆਹ ਲਓ ਵੀ, ਇਹ ਵੀ ਇੱਥੇ ਕੋਈ ਮੇਨ ਚੌਂਕ ਹੋਊ ਉਰੇ ਦਾ।
ਹਾਂ, ਆਹ ਚੌਂਕ ਮੇਨ ਹੋਊਗਾ, ਇੱਥੋਂ ਆਪਾਂ ਮੁੜਦੇ ਆ ਇੱਧਰ ਨੂੰ।
ਹਾਂ, ਬੱਸਾਂ ਵੀ ਖੜਦੀਆਂ ਨੇ ਉਰੇ। ਲਓ ਜੀ,
ਹਾਂ, ਤੁਹਾਨੂੰ ਦਿਖਾਉਂਦੇ ਆ ਸਾਰੀ Market ਆਪਾਂ ਨਾਲ ਨਾਲ ਹੀ ਸੜਕ।
ਆਹ ਬੱਸ ਅੱਡਾ ਆ ਗਿਆ ਉਧਰ ਉਹਦੇ।
ਉਹ ਬੱਸ ਅੱਡਾ ਆ ਗਿਆ ਜੀ ਨਵੇਂ ਸ਼ਹਿਰ ਦਾ ਉੱਧਰ। ਆਹ ਬੱਸ ਅੱਡਾ ਆ ਗਿਆ ਜੀ ਇੱਧਰ।
ਹਾਂ, ਸਾਰੀ Market
ਆਹ ਸਾਰੀ Market ਆ, ਕਾਫੀ ਵੱਡੀ ਵੱਡਾ ਸ਼ਹਿਰ ਹੈ ਵੀ।
ਆਹ ਬਹੁਤ ਵੱਡਾ ਸ਼ਹਿਰ ਆ, ਬਹੁਤ ਵੱਡਾ।
ਹੂੰ। ਬਾਕੀ ਹਲੇ ਆਪਾਂ ਉੱਧਰ ਨੂੰ ਜਾਣਾ, ਉਹ ਵੀ ਤੁਹਾਨੂੰ ਦਿਖਾਉਣੇ ਆ ਸਾਰੀ।
ਹਾਂ, ਹੋਰ ਦਿਖਾਉਣੇ ਆ ਅੱਗੇ।
ਬਾਕੀ Video ਨੂੰ ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਦੇਖਦੇ ਹੋ।
ਹਾਂ, ਆਹ ਮੈਡੀਕਲ ਸਟੋਰ ਆ ਗਏ, ਫੋਟੋ ਸਟੇਟ ਵਾਲੀਆਂ ਦੁਕਾਨਾਂ ਆ ਗਈਆਂ।
ਹੂੰ। ਹਾਂ, ਬਹੁਤ ਦੂਰ ਤੱਕ ਫੈਲਿਆ ਹੋਇਆ।
ਬਹੁਤ ਦੂਰ ਤੱਕ। ਬਾਕੀ ਵਧੀਆ ਜਾਂਦਾ ਨਾ ਹੌਲੀ ਹੌਲੀ।
ਹਾਂ,
ਜਿਵੇਂ ਹੁਣ ਜਿਹੜਾ ਕੋਈ ਮੰਨ ਲਓ ਉਰੇ ਅੱਜ ਅੱਜ ਤੋਂ ਪੰਜ ਦਸ ਸਾਲ ਪਹਿਲਾਂ ਬਾਹਰ ਗਿਆ ਹੋਊ, ਉਹਨੇ ਮੰਨ ਲਓ ਪੁਰਾਣਾ ਦੇਖਿਆ ਹੋਊ ਨਵਾਂ ਸ਼ਹਿਰ ਹਨਾ।
ਸਹੀ ਗੱਲ ਆ।
ਹੁਣ ਦੇਖ ਲਾ ਵੀ ਕਿੰਨਾ ਫਰਕ ਪੈ ਗਿਆ। ਤੇ ਚੱਲੀਏ ਆਪਾਂ ਇੱਥੋਂ।
ਹਾਂ, ਇੱਥੋਂ ਮੋੜ ਲੈਂਦੇ ਹਾਂ ਆਪਾਂ, ਦੂਜੀ ਸਾਈਡ ਵੀ ਦਿਖਾ ਦਿੰਦੇ ਹਾਂ। ਤੇ ਆਪਾਂ ਹੁਣ ਚੱਲਦੇ ਹਾਂ ਇੱਧਰ ਨੂੰ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੂਜੀ ਸਾਈਡ।
ਲੈ ਵੀ, ਹਾਂ, ਇਹ ਦੋਨੋਂ ਸਾਈਡ Market ਹੈ। ਪਹਿਲਾਂ ਆਪਾਂ ਆਹ ਦਿਖਾਈ ਸੀਗੀ ਤੁਹਾਨੂੰ, ਹੁਣ ਹੁਣ ਇੱਧਰ ਹੀ ਦਿਖਾਉਣੇ ਆ।
ਹਾਂ, ਇੱਧਰ ਵੀ ਹੈਗੀ ਆ ਜਿਵੇਂ ਮੰਨ ਲਾ। ਹਾਂ, ਆਹ ਦਿਖਾ।
ਇੱਥੇ ਵੀ ਉਹੀ ਤਰ੍ਹਾਂ ਇੰਸਟੀਚਿਊਟ ਆ ਗਏ ਨਾ, ਆਈਲੈਟਸ ਵਾਲੇ, ਪੜ੍ਹਾਈ ਵਾਲੇ ਇੰਸਟੀਚਿਊਟ, ਕੁਛ ਹੋਰ।
ਹੂੰ। ਆਹ ਆ ਗਏ ਇੰਸਟੀਚਿਊਟ। ਹਾਂ, ਸਹੀ ਗੱਲ ਆ। ਹਾਂ, ਬਾਕੀ ਬੱਸ ਅੱਡਾ ਆ ਗਿਆ ਸਾਹਮਣੇ, ਪਹਿਲਾਂ ਆਪਾਂ ਦਿਖਾਇਆ ਜਿਵੇਂ ਤੁਹਾਨੂੰ, ਫੇਰ ਦਿਖਾ ਦਿੰਦੇ ਆ।
ਹਾਂ ਹਾਂ, ਉਹ ਬੱਸ ਨਿਕਲ ਵੀ ਰਹੀ ਆ ਬੱਸ ਅੱਡੇ ਚੋਂ।
ਉਹ ਬੱਸ ਨਿਕਲ ਵੀ ਰਹੀ ਆ ਉੱਥੋਂ। ਹਾਂ, ਉਹ
ਪੀ ਆਰ ਟੀ ਸੀ ਬੱਸ ਬਹੁਤ ਹੈ ਇੱਧਰ ਨੂੰ।
ਪੀ ਆਰ ਟੀ ਸੀ ਬੱਸ ਇੱਧਰ। ਹਾਂ,
ਹਾਂ, ਆਹ ਦੇਖੋ ਬੱਸ ਬੱਸ ਸਟੈਂਡ ਚੋਂ ਹੀ ਆਈ ਆ ਇਹ।
ਆਹ ਦੇ ਆ ਬੱਸ ਸਟੈਂਡ 'ਚੋਂ ਆਈ ਆ। ਆਹ ਬੱਸ ਸਟੈਂਡ ਆ ਇੱਧਰ ਸਾਰਾ,
ਇਹ ਸਾਰੀ ਬੱਸ ਸਟੈਂਡ ਦੇ ਆਲੇ ਦੁਆਲੇ ਦੀ Market ਆ।
ਆਹ ਸਾਰਾ ਬੱਸ ਸਟੈਂਡ ਆ ਇੱਧਰ। ਤੇ ਉਹ ਚੌਂਕ 'ਚ ਆਪਾਂ ਇੱਧਰ ਨੂੰ ਆਏ ਸੀ, ਇੱਧਰ ਨਾਲ ਹੀ ਬੱਸ ਸਟੈਂਡ ਆ ਤੇ ਨਵੇਂ ਸ਼ਹਿਰ ਦਾ।
ਭੀੜ ਦੇਖੋ ਬਈ ਕਿੰਨੀ ਹੋ ਗਈ ਲੈ।
ਹਾਂ, ਸਹੀ ਗੱਲ ਆ। ਤੇ ਚੱਲਦੇ ਆ ਅੱਗੇ ਆਪਾਂ, ਹੋਰ ਤੁਹਾਨੂੰ ਦਿਖਾਉਂਦੇ ਆ ਸਾਰਾ ਇਹ। ਹੁਣ ਆਪਾਂ ਦਿਖਾਉਂਦੇ ਆ ਤੁਹਾਨੂੰ ਆਹ ਸਾਈਡ ਸਾਰੀ।
ਆ ਮੇਨ ਰੋਡ ਤੇ Market ਆ ਜਿਹੜੀ, ਉਹ ਦਿਖਾਉਣੇ ਆ ਹੁਣ।
ਹਾਂ,
ਪਹਿਲਾਂ ਆਪਾਂ ਥੋੜਾ ਵਿੱਚ ਨੂੰ ਚਲੇ ਗਏ ਸੀਗੇ,
ਵਿੱਚ ਨੂੰ। ਹਾਂ,
ਭਖ ਗਿਆ ਬਾਜ਼ਾਰ ਪੂਰਾ।
ਪੂਰਾ।
ਆਹ ਬੈਂਕਾਂ ਆ ਗਈਆਂ ਇੱਧਰ।
ਹੂੰ, ਆ ਬੈਂਕ ਆ ਗਈ। ਇਕੱਠ ਬਹੁਤ ਹੋ ਗਿਆ, ਟ੍ਰੈਫਿਕ ਬਹੁਤ ਹੋ ਗਈ।
ਬਹੁਤ ਬਹੁਤ ਜ਼ਿਆਦਾ।
ਆਹ ਫਲ ਸਬਜ਼ੀਆਂ ਦੀ ਇੱਧਰ ਦੇਖੋ।
ਆਹ ਦੇਖੋ ਇੱਧਰ ਜਿਵੇਂ ਸਬਜ਼ੀ, ਆਹ ਸਬਜ਼ੀ ਮੰਡੀ ਆ ਗਈ ਨਾ, ਸਬਜ਼ੀ ਮੰਡੀ ਹੈ, ਮੰਡੀ ਹੋਊ ਨਾ।
ਆਹ ਮੰਡੀ ਮੰਡੀ ਹੋਊ ਇਹ, ਮੰਡੀ ਹੋਊ ਮੈਨੂੰ ਲੱਗਦਾ।
ਹਾਂ,
ਪੈਟਰੋਲ ਪੰਪ ਆ ਗਿਆ,
ਆਹ ਪੈਟਰੋਲ ਪੰਪ ਆ ਗਿਆ ਜਿਵੇਂ।
ਬੰਦ ਪਿਆ ਇਹ, ਬੰਦ ਪਿਆ ਇਹਦਾ।
ਹਾਂ, ਇਹ ਬੰਦ ਆ ਪੈਟਰੋਲ ਪੰਪ ਬੰਦ। ਫਲ ਫੂਲ ਮੰਡੀ ਹੋਊ ਨਾ, ਫਲ ਫੂਲ ਬਹੁਤ ਨੇ, ਰੋਡ ਤੇ ਹੀ ਬਹੁਤ ਨੇ।
ਉੱਥੇ ਮੰਡੀ ਹੋਊ। ਹਾਂ, ਇੱਧਰ ਵੀ ਦਿਖਾ ਦੇ, ਆਹ ਸਾਈਡ ਵੀ, ਆਹ ਸਾਈਡ ਵੀ।
ਹਾਂ, ਦੋਨਾਂ ਸਾਈਡ ਆ, ਦੋਨਾਂ ਸਾਈਡ ਆ ਜੀ।
ਸਾਹਮਣੇ ਆ ਗਿਆ ਚੌਂਕ।
ਹਾਂ, ਸਾਹਮਣੇ ਚੌਂਕ ਫੇਰ ਆ ਗਿਆ ਤੇ ਆਹ ਚੌਂਕ ਆ ਗਿਆ ਜੀ। ਚੱਲ ਵੀ ਚੱਲ।
ਬਹੁਤ ਵੱਡੀ Market ਆ ਇਹ, ਮੇਨ ਰੋਡ ਤੇ ਵੀ।
ਹਾਂ, ਬਹੁਤ।
ਬੈਂਕਾਂ ਆ ਗਈਆਂ ਜਿਵੇਂ ਹਨਾ, ਬੈਂਕ ਆ ਗਈਆਂ, ਕੋਆਪਰੇਟਿਵ ਬੈਂਕ।
ਹੂੰ ਹਾਂ,
ਆਈਲੈਟਸ ਇੰਸਟੀਚਿਊਟ ਜ਼ਿਆਦੇ ਆ ਬਾਈ ਉਰੇ ਬਹੁਤ, ਖੰਨੇ ਵਾਂਗ।
ਬਹੁਤ ਆ। ਖੰਨੇ ਵਾਂਗ ਹੀ ਆ। ਹਾਂ ਹਾਂ, ਸਹੀ ਗੱਲ ਆ।
ਜਿਵੇਂ ਸਾਨੂੰ ਖੰਨਾ ਲੋਕਲ ਪੈਂਦਾ ਨਾ, ਖੰਨੇ ਤੋਂ ਬਹੁਤ ਜ਼ਿਆਦਾ ਨੇ। ਆਹ ਫਲਾਂ ਵਾਲੀਆਂ ਆ ਗਈਆਂ ਦੁਕਾਨਾਂ।
ਆਹ ਫਲ ਵਾਲੀ ਆ ਗਈਆਂ। ਹਾਂ,
ਹਾਂ,
ਇੱਧਰ ਦੇਖੋ, ਆਹ ਰਹੀ, ਆਹ ਚੌਂਕ ਪੈਂਦਾ।
ਇੱਧਰ ਬਾਕੀ ਮੇਨ Market ਇੱਥੋਂ ਉੱਤਰਦੀ ਆ ਸਾਰੀ, ਇੱਧਰ ਇੱਧਰ ਦੀ ਆ।
ਹਾਂ, ਮੇਨ ਇੱਥੋਂ ਉੱਤਰਦੀ ਆਹ, ਇੱਥੋਂ ਉੱਤਰਦੀ ਆ ਮੇਨ, ਜਿਹੜੀ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਆ ਸਟਾਰਟਿੰਗ ਦੇ ਵਿੱਚ।
ਹਾਂ
ਤੇ ਬਾਕੀ ਆਹ ਦੇਖੋ ਟਰਾਲੀ।
ਆ ਬਾਈ ਲੈ ਕੇ ਆ ਰਹੇ ਨੇ ਨਾ ਮਿੱਲ 'ਚ।
ਹੂੰ, ਮਿੱਲ ਚ ਨੂੰ ਮਿੱਲ ਚ ਦੇਖ ਲਓ ਟਰਾਲੀਆਂ ਕਿਵੇਂ ਖੜੀਆਂ ਹੁੰਦੀਆਂ ਨਾ।
ਹਾਂ ਹਾਂ, ਆ ਦੋਨੋਂ ਸਾਈਡ Market ਇੱਧਰ ਵੀ।
ਹਾਂ, ਇੱਧਰ ਵੀ ਆਹ ਦੇਖੋ, ਬਹੁਤ ਬੜਾ ਬਾਜ਼ਾਰ ਆ। ਮੰਨ ਲਾ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂ ਉਰੇ, ਮੰਨ ਲਾ ਵੀ ਐਂ ਨਹੀਂ ਹੈ ਵੀ ਤੁਹਾਨੂੰ ਆ ਕੁਝ ਮਿਲਣਾ ਨਹੀਂ।
ਹਾਂ,
ਆਹ ਦੇਖੋ, ਜਿਵੇਂ ਫਲ ਫੁੱਲ ਤਾਂ ਨਜਾਇਜ਼ ਹੀ ਆ। ਆਹ ਦੇਖੋ ਇੱਧਰ।
ਦੁਆਬਾ ਏਰੀਆ ਦਾ ਬਾਜ਼ਾਰ ਆ ਬਾਈ ਇਹ।
ਹਾਂ, ਸਹੀ ਗੱਲ ਆ।
ਆਹ ਸਾਹਮਣੇ ਆ ਗਿਆ ਚੌਂਕ।
ਆਹ ਆ ਗਿਆ ਚੌਂਕ ਇੱਕ। ਹਾਂ, ਆਹ ਚੌਂਕ ਆ ਗਿਆ। ਆਪਾਂ ਸਿੱਧਾ ਹੀ ਜਾਣਾ ਨਾ?
ਹਾਂ ਬਾਈ ਹਾਂ।
ਅਸੀਂ ਜਾਣਾ ਸਿੱਧਾ ਹੀ।
ਲਓ ਜੀ,
ਲਓ ਜੀ, ਆਪਾਂ ਮੰਨ ਲਾ ਅਸੀਂ ਬਾਹਰ ਨਿਕਲੇ ਸ਼ਹਿਰ ਤੋਂ ਆਪਾਂ ਨਾ।
ਪਤਾ ਕੀ ਆ ਬਾਈ ਅਮਰਤ, ਆਪਾਂ ਨਵੇਂ ਸ਼ਹਿਰ ਮਤਲਬ ਆਏ ਤਾਂ ਬਹੁਤ ਵਾਰਾਂ ਪਹਿਲਾਂ ਵੀ, ਆਪਾਂ ਅੱਗੇ ਜਾਣਾ ਹੁੰਦਾ।
ਹੂੰ ਹੂੰ ਹਾਂ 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 ਹੀ ਲੰਘ ਗਏ, ਸਹੀ ਗੱਲ,
ਜਿਵੇਂ ਉਦੋਂ ਆਪਾਂ ਖਟਕੜ ਕਲਾਂ ਗਏ ਸੀ, ਆਪਾਂ ਇੱਥੋਂ ਹੀ ਲੰਘ ਗਏ, ਉਦੋਂ ਨਹੀਂ ਪਤਾ ਲੱਗਿਆ ਆਪਾਂ ਨੂੰ ਵੀ ਐਡਾ ਬਾਜ਼ਾਰ ਆ ਯਾਰ ਇਹ।
ਸਹੀ ਗੱਲ ਆ।
ਆਪਣਾ ਧਿਆਨ ਨਹੀਂ ਸੀ, ਅੱਜ ਆਪਣਾ ਧਿਆਨ ਇਹੀ ਚੀਜ਼ 'ਚ ਆ, ਇਹ ਚੀਜ਼ ਦਿਖਾਉਣ 'ਚ ਆ।
ਹੂੰ, ਸਹੀ ਗੱਲ ਆ।
ਆਹ ਲੈ ਦੁਕਾਨ ਪੰਜਾਬ ਦੁਕਾਨਾਂ ਦੇਖੋ ਇੱਥੇ ਸਾਰੀਆਂ ਕਿੱਡੀਆਂ ਕਿੱਡੀਆਂ ਵੱਡੀਆਂ ਦੁਕਾਨਾਂ।
ਹੂੰ,
ਰੈਸਟੋਰੈਂਟ ਵੀ ਬਹੁਤ ਜ਼ਿਆਦਾ ਨੇ।
ਰੈਸਟੋਰੈਂਟ ਵੀ ਬਹੁਤ ਨੇ।
ਮੰਦਰ ਆ ਗਿਆ ਇੱਧਰ।
ਹਾਂ ਹਾਂ।
ਲਓ ਜੀ।
ਤੇ ਲਓ ਜੀ, ਇਹ ਸਾਰਾ Nwa seher ਦਾ ਬਾਜ਼ਾਰ ਜਿਹੜਾ ਤੁਹਾਨੂੰ ਦਿਖਾਇਆ ਆਪਾਂ ਨੇ। ਹਾਂਜੀ, ਅੱਜ ਦੀ Video 'ਚ ਆਪਾਂ ਤੁਹਾਨੂੰ ਦਿਖਾਇਆ ਨਵੇਂ ਸ਼ਹਿਰ ਦਾ ਬਾਜ਼ਾਰ ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ Video ਪਸੰਦ ਆਈ ਹੋਊਗੀ। ਜੇ Video ਵਧੀਆ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਆ ਤੁਹਾਨੂੰ ਹੋਰ ਇੱਕ ਨਵੀਂ Video ਦੇ ਵਿੱਚ। ਤੁਹਾਡਾ ਸਾਰਾ ਇੱਥੇ ਤੱਕ Video ਦੇਖਣ ਲਈ ਧੰਨਵਾਦ ਜੀ।